ਸਰ, ਇਹ ਜਦੋਂ ਅਸੀਂ ਤੁਸੀਂ ਆਏ ਨਹੀਂ ਸੀ ਹਲੇ, ਇੱਕ ਸਟੇਜ 'ਤੇ ਲੜਕੀ ਆਈ ਜੀ, ਉਹ ਕਹਿੰਦੀ ਮੈਂ ਵੀ ਆਪਣੇ ਵਿਚਾਰ ਦੇਣੇ ਨੇ ਜੀ। ਅਤੇ ਮੈਂ ਕਿਹਾ ਵੀ ਖਾਸ ਵਜ੍ਹਾ? ਕਹਿੰਦੀ ਮੈਂ ਸਤੌਜ ਪਿੰਡ ਤੋਂ ਹਾਂ ਜੀ, ਇਸ ਕਰਕੇ ਮੈਂ ਵੀ ਬੋਲਣਾ ਚਾਹੁੰਦੀ ਹਾਂ।
ਤੇ ਤੁਸੀਂ ਮੇਰੇ ਪਿੰਡ ਦੇ ਵਸਨੀਕ ਹੋ ਕੇ ਮੇਰੇ ਸਾਹਮਣੇ ਹੋ
ਕਿਹੜੇ ਕਿਹੜੇ ਤੁਸੀਂ ਕਿਹੜੇ ਲਾਣੇ ਚੋਂ?
ਇਸ ਟਾਈਮ।
ਨਾਜਰ ਸਿੰਘ, ਸੀਤਾ ਸਿੰਘ?
ਹਾਂਜੀ ਸਰ, ਮੈਂ ਸੀਤਾ ਸਿੰਘ ਦੀ ਨੂੰਹ ਹੈ ਜੀ।
ਸੀਤਾ।
ਮੈਂ ਆਪਣੇ ਪਿੰਡ ਦੇ ਸੀਐਮ ਸਾਹਿਬ ਦੇ ਅੱਗੇ ਖੜੀ।
ਸਰ, ਇਹ ਜਦੋਂ ਅਸੀਂ ਤੁਸੀਂ ਆਏ ਨਹੀਂ ਸੀ ਹਲੇ, ਇੱਕ ਸਟੇਜ 'ਤੇ ਲੜਕੀ ਆਈ ਜੀ, ਉਹ ਕਹਿੰਦੀ ਮੈਂ ਵੀ ਆਪਣੇ ਵਿਚਾਰ ਦੇਣੇ ਨੇ ਜੀ। ਅਤੇ ਮੈਂ ਕਿਹਾ ਵੀ ਖਾਸ ਵਜ੍ਹਾ? ਕਹਿੰਦੀ ਮੈਂ ਸਤੌਜ ਪਿੰਡ ਤੋਂ ਹਾਂ ਜੀ, ਇਸ ਕਰਕੇ ਮੈਂ ਵੀ ਬੋਲਣਾ ਚਾਹੁੰਦੀ ਹਾਂ। ਉਹ ਜੇ ਕਿੱਥੇ ਬੈਠੇ ਨੇ ਜੀ? ਉਹ ਮਾਈਕ ਦਿਓ ਜੀ ਉੱਧਰ, ਉਹ ਉੱਧਰ ਖੜ੍ਹੇ ਹੋਏ ਨੇ।
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਰ, ਪਹਿਲਾਂ ਤਾਂ ਮੈਨੂੰ ਸਭ ਤੋਂ ਵੱਧ ਖੁਸ਼ੀ ਇਹ ਹੈ ਵੀ ਅੱਜ ਮੈਂ ਤੁਹਾਡੇ ਸਾਹਮਣੇ ਖੜੀ ਹਾਂ ਤੇ ਤੁਸੀਂ ਮੇਰੇ ਪਿੰਡ ਦੇ ਵਸਨੀਕ ਹੋ ਕੇ ਮੇਰੇ ਸਾਹਮਣੇ ਹੋ।
ਕਿਹੜੇ ਕਿਹੜੇ ਤੁਸੀਂ ਕਿਹੜੇ ਲਾਣੇ ਚੋਂ?
ਸਰ, ਮੈਂ ਮੈਂ ਸੀਤਾ ਸਿੰਘ ਦੀ ਨੂੰਹ ਹੈ ਜੀ, ਜਿਹੜੇ ਜਗਸੀਰ ਸਿੰਘ ਫੌਜੀ ਸ਼ਹੀਦ ਹੋਏ ਸੀ ਪਿੱਛੇ ਜੀ, ਮੈਂ ਉਹਨਾਂ ਦੇ ਲਾਣੇ ਚੋਂ ਹਾਂ ਜੀ।
ਹਾਂ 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 ਮੈਂ ਸਮਝ। ਅੱਛਾ ਅੱਛਾ।
ਮੇਰੇ ਜੀਜਾ ਜੀ ਵੀ ਫੌਜ 'ਚ ਨੇ ਇਸ ਟਾਈਮ।
ਨਾਜਰ ਸਿੰਘ, ਸੀਤਾ ਸਿੰਘ?
ਹਾਂਜੀ ਸਰ, ਮੈਂ ਸੀਤਾ ਸਿੰਘ ਦੀ ਨੂੰਹ ਹੈ ਜੀ।
ਸੀਤਾ ਸਿੰਘ।
ਹਾਂਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਮੇਰੀ ਹਾਰਟ ਬੀਟ ਇੰਨੀ ਜ਼ਿਆਦਾ ਤੇਜ਼ ਹੈ ਵੀ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਮੈਂ ਇੱਥੇ ਖੜੂੰਗੀ ਆ ਕੇ, ਹੈ ਨਾ। ਅਤੇ ਸਰ, ਜਦੋਂ ਮੇਰੇ ਕੋਲ ਫੋਨ ਗਿਆ, ਮੈਂ ਜਦੋਂ ਤੱਕ ਇੱਥੇ ਆ ਕੇ ਸਾਈਨ ਨਹੀਂ ਕੀਤੇ ਵੀ ਹਾਂ ਮੇਰਾ ਨਾਮ ਬੋਲਤਾ, ਮੈਨੂੰ ਯਕੀਨ ਨਹੀਂ ਆਇਆ। ਮੈਨੂੰ ਇਹ ਸੀ ਵੀ ਸ਼ਾਇਦ ਕਿਸੇ ਨੇ ਭੁਲੇਖੇ ਨਾਲ ਮੈਨੂੰ ਫੋਨ ਕਰਤਾ ਜਾਂ ਮੈਂ ਸੁਪਨੇ 'ਚ ਹੀ ਹਾਂ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵੀ ਅੱਜ ਮੈਂ ਆਪਣੇ ਪਿੰਡ ਦੇ ਸੀਐਮ ਸਾਹਿਬ ਦੇ ਅੱਗੇ ਖੜ੍ਹੀ ਹਾਂ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਿਸੇ ਨੂੰ ਕੋਈ ਸਿਫਾਰਿਸ਼ ਜਾਂ ਕੋਈ ਪੈਸਾ ਤਾਂ ਨਹੀਂ ਦੇਣਾ ਪਿਆ?
ਸਰ ਨਹੀਂ, ਬਿਲਕੁਲ ਵੀ ਨਹੀਂ ਜੀ, ਕਿਉਂਕਿ ਮੇਰੀ ਆਸ ਖਤਮ ਸੀ ਜੀ। ਮੈਨੂੰ ਨਹੀਂ ਲੱਗ ਰਿਹਾ ਸੀ ਵੀ ਮੇਰਾ ਨੰਬਰ ਆਊਗਾ। ਜਦੋਂ ਅਠਾਈ ਤਰੀਕ ਨੂੰ ਪੰਜ ਵੱਜ ਕੇ ਸਤਾਰਾਂ ਮਿੰਟ 'ਤੇ ਮੇਰੇ ਫੋਨ 'ਤੇ ਨੰਬਰ ਆਇਆ, ਸਾਰੀਆਂ ਕੁੜੀਆਂ ਦੇ ਗਰੁੱਪਾਂ ਵਿੱਚ ਮੈਸੇਜ ਚੱਲ ਰਹੇ ਸੀ, ਮੈਨੂੰ ਫੋਨ ਆ ਗਿਆ, ਮੈਨੂੰ ਫੋਨ ਆ ਗਿਆ। ਮੈਂ ਦੇਖਦੀ ਸੀ, ਗਰੁੱਪ ਬੰਦ ਕਰ ਦਿੰਦੀ ਸੀ ਵੀ ਮੇਰਾ ਨਾਮ ਕਿੱਥੇ ਆਉਣਾ, ਹੈ ਨਾ।
ਹੂੰ ਹੂੰ।
ਅਤੇ ਜਦੋਂ ਮੇਰੇ ਫੋਨ 'ਤੇ ਨੰਬਰ ਆਇਆ, ਮੈਨੂੰ ਲੱਗਿਆ ਵੀ ਹਾਂ ਸ਼ਾਇਦ, ਹੈ ਨਾ। ਜਦੋਂ ਉਹਨਾਂ ਨੇ ਮੈਨੂੰ ਅੱਗੋਂ ਕਿਹਾ ਵੀ ਸੰਦੀਪ ਕੌਰ ਜੀ, ਤਾਂ ਮੇਰੇ ਦਿਲ 'ਚ ਇੰਨੀ ਖੁਸ਼ੀ ਵੀ ਮੈਨੂੰ ਸ਼ਾਇਦ ਉੱਥੋਂ ਹੀ ਫੋਨ ਆ ਗਿਆ। ਔਰ ਸਰ, ਉਸ ਮੈਂ ਸੱਚੀ ਦੱਸਾਂ, ਮੈਂ ਉਹਨਾਂ ਦੀ ਪੂਰੀ ਗੱਲ ਵੀ ਨਹੀਂ ਸੁਣੀ, ਮੈਂ ਪਹਿਲਾਂ ਹੀ thank you ਕਹਿ ਕੇ ਫੋਨ ਕੱਟਤਾ। ਉਸ ਤੋਂ ਬਾਅਦ ਮੈਂ ਕੁੜੀਆਂ ਤੋਂ ਪੁੱਛੀ ਜਾਵਾਂ, ਹੈ ਨਾ, ਵੀ ਜਾਣਾ ਕਿੱਥੇ ਆਪਾਂ ਨੇ। ਤਾਂ ਸਰ, ਸੱਚੀ ਕਹਿੰਦੀ ਹਾਂ ਵੀ ਅੱਜ ਹੁਣ ਯਕੀਨ ਹੋਇਆ ਵੀ ਹਾਂ ਮੇਰਾ ਸੱਚੀ ਨਾਮ ਆਇਆ ਔਰ ਮੈਂ ਸੱਚੀ ਸਰ.
ਤੁਹਾਡੀ ਮਿਹਨਤ ਹੈ, ਤੁਹਾਡੀ ਮਿਹਨਤ ਹੈ।
Thank you sir, thank you
ਤੇ ਟੇ- ਟੇਕ ਹੋਰਾਂ ਦਾ, ਹੀਰੇ ਹੋਰਾਂ ਦਾ ਕੀ ਹਾਲ ਹੈ?
ਸਰ. ਠੀਕ ਹੈ ਜੀ।
ਠੀਕ ਨੇ?
ਹਾਂਜੀ, ਹੀਰਾ ਭਾਜੀ ਰਿਟਾਇਰ ਹੋ ਗਏ ਜੀ, ਬਿਜਲੀ ਬੋਰਡ 'ਚੋਂ ਰਿਟਾਇਰ ਹੋ ਗਏ ਸਰ।
ਮੇਰੇ ਵੱਲੋਂ ਮੇਰੇ ਵੱਲੋਂ ਸੱਸ ਹੈ ਜੀ। ਅੱਜ ਰਿਟਾਇਰ ਹੋ ਗਿਆ ਹੀਰਾ।
ਹਾਂਜੀ ਸਰ,
ਤੇ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਠੀਕ ਹੈ ਸਰ, thank you sir, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
ਸਾਰੇ ਸੇਮ ਗੱਲ ਜਿਹੜੀ ਤੁਸੀਂ ਪੁੱਛੀ ਹੈ, ਜਦੋਂ ਮੈਡਮ ਨੇ ਆ ਕੇ ਸਟੇਜ 'ਤੇ ਕਿਹਾ ਵੀ ਮੈਂ ਪਿੰਡ ਸਤੌਜ ਤੋਂ ਆ, ਇਹੀ ਗੱਲ ਮੈਂ ਪੁੱਛੀ। ਮੈਂ ਕਿਹਾ ਫਿਰ ਸਿਫਾਰਿਸ਼ ਲਾਈ ਕਿਸੇ ਨੇ ਜੀ? ਕਹਿੰਦੇ ਨਹੀਂ, ਕੋਈ ਸਿਫਾਰਿਸ਼ ਨਹੀਂ ਲਾਈ। ਅਤੇ ਸਰ ਸਭ ਤੋਂ ਵੱਡੀ ਗੱਲ ਤਾਂ ਇਹ ਆ, ਉਹ ਡਾਕਟਰ ਜਗਤਾਰ ਦਾ ਇੱਕ ਸ਼ੇਅਰ ਮੈਨੂੰ ਹੋਰ ਯਾਦ ਆ ਗਿਆ ਜੀ ਕਿ ਕੋਈ ਮਜਬੂਰੀ ਨਹੀਂ, ਜੇ ਦਿਲ ਕਰੇ ਤਾਂ ਖੱਤ ਲਿਖੀ, ਰਿਸ਼ਤਿਆਂ ਦੀ ਭੀੜ ਚੋਂ ਫੁਰਸਤ ਮਿਲੇ ਤਾਂ ਖੱਤ ਲਿਖੀ। ਮਤਲਬ ਸਾਡੇ ਦਿਲ ਦੇ ਜਜ਼ਬਾਤ ਨੇ ਜਿਹੜੇ ਸਾਰੇ ਕਹਿ ਰਹੇ ਨੇ ਜੀ।